ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ ਸਾਰੇ ਜਾਣੇ, ਠੀਕ ਹੋ? ਤੇ ਆਪਾਂ ਵੀ ਬਿਲਕੁਲ ਠੀਕ ਠਾਕ ਆ ਤੇ ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਰੱਖਣ। ਤੇ ਇਹ ਹੈਗੀ ਹੈਗੀ ਅੱਜ ਹੈਗਾ ਸੋਮਵਾਰ ਤੇ ਅਸੀਂ ਗਏ ਸੀ ਸੋਮਵਾਰ ਨੂੰ, ਮੇਰੇ ਪਿੰਡ ਮੇਲਾ ਲੱਗਦਾ ਤੇ ਉੱਥੇ ਪਹਿਲਾਂ ਅਸੀਂ ਗਏ ਦੀਵਾਨਾਂ ਤੇ, ਦੀਵਾਨ ਲੱਗੇ ਹੋਏ ਸੀ ਤੇ ਦੀਵਾਨਾਂ ਤੇ ਜਾ ਕੇ ਉਸ ਤੋਂ ਬਾਅਦ 'ਚ
ਚਲੋ ਹੁਣ ਦੇਖੋ ਬਾਜ਼ਾਰ।
ਹਾਂਜੀ, ਇਹ ਮੇਲੇ ਤੋਂ ਅਸੀਂ ਵੈਸੇ ਤਾਂ ਸ਼ਾਮ ਨੂੰ ਹੀ ਵਾਪਸ ਆ ਗਏ ਸੀਗੇ ਤੇ ਆਵਾਜ਼ ਮੈਂ ਉੱਦਾਂ ਹੀ ਰੱਖਤੀ, ਢਾਡੀ ਬਹੁਤ ਵਧੀਆ ਲੱਗਦੇ ਨੇਗੇ ਵੀ ਆਵਾਜ਼ ਵਧੀਆ ਲੱਗੀ। ਤੇ ਹੁਣ ਇਹ ਦੂਸਰੇ ਦਿਨ ਦੀ ਵੀਡੀਓ ਆ। ਤੇ ਦੂਸਰੇ ਦਿਨ ਮੈਂ ਸਵੇਰੇ, ਟਾਈਮ ਹੈਗਾ 7, 6:45 ਦਾ, ਤੇ ਮੈਨੂੰ ਪਤਾ ਨਹੀਂ ਸੀਗਾ ਵੀ ਸਪਰੇਅ ਕਰਨੀ ਆ। ਕਹਿੰਦੇ ਤਿੰਨ ਚਾਰ ਜਾਣੇ ਵੀ ਸਪਰੇਅ ਕਰਨ ਵਾਲੇ ਆਉਣਗੇ, ਵੀ ਰੋਟੀ ਬਣਾ ਲਿਓ। ਤੇ ਵੈਸੇ ਤਾਂ ਮੈਂ ਜਵਾਕਾਂ ਨੂੰ ਤਾਂ ਚਲੋ ਮੈਂ ਤਿਆਰ ਕਰ ਲਿਆ, ਕਰਤਾ ਸੀ ਪਹਿਲਾਂ, ਤੇ ਉਹਨਾਂ ਦਾ ਰੋਟੀ ਪਾਣੀ ਵੀ ਪਹਿਲਾਂ ਪਕਾਤਾ ਸੀ। ਤੇ ਹੁਣ ਮੈਂ ਕਿਹਾ ਜੀ ਚਲੋ ਟਾਈਮ ਰਹਿੰਦਾ ਵੀ ਉਹਨਾਂ ਨੂੰ ਰੋਟੀ ਖਾਣ ਨੂੰ ਬਾਅਦ 'ਚ ਦੇ ਦਿੰਦੀ ਹਾਂ, ਪਹਿਲਾਂ ਮੈਂ ਹਾਰੇ ਦਾਲ ਧਰ ਦਿੰਦੀ ਹਾਂ। ਤੇ ਹਾਰੇ ਮੈਂ ਦਾਲ ਰੱਖਤੀ ਤੇ ਉਸ ਤੋਂ ਬਾਅਦ 'ਚ ਮੈਂ ਵੀ ਜਵਾਕਾਂ ਨੂੰ ਰੋਟੀ ਖਵਾਈ ਜਵਾਕਾਂ ਨੂੰ ਤੇ ਫਿਰ ਉਹਨਾਂ ਦੀ ਬੱਸ ਦਾ ਟਾਈਮ ਹੋ ਗਿਆ ਸੀ ਤੇ ਬੱਸ ਆ ਗਈ ਸੀ। ਉਸ ਤੋਂ ਬਾਅਦ 'ਚ ਫਿਰ ਮੈਂ ਚਲੋ ਬੱਸ 'ਤੇ ਚੜ੍ਹਾਇਆ ਹੀ ਉਹਨਾਂ ਨੂੰ ਤੇ ਜਵਾਕ ਤਾਂ ਚਲੇ ਗਏ ਸਕੂਲ। ਤੇ ਹੁਣ ਮੈਂ ਬਣਾਈ ਸੀਗੀ ਚਾਹ, ਉਸ ਤੋਂ ਬਾਅਦ 'ਚ ਖੇਤ ਭੇਜੀ ਸੀ। ਭਾਈ ਆ ਗਏ ਸੀ ਸਪਰੇਅ ਕਰਨ ਵਾਲੇ ਤੇ ਉਹਨਾਂ ਲਈ ਚਾਹ ਬਣਾਈ ਸੀ ਤੇ ਫਿਰ ਘਰੇ ਵੀ ਪੀਤੀ ਚਾਹ, ਭਾਂਡਾ ਢੀਂਡਾ ਹੋ ਗਿਆ। ਚਲੋ ਬਾਕੀ ਬੱਚੇ ਰੋਟੀ ਖਾ ਕੇ ਗਏ ਸੀਗੇ ਤੇ ਮੈਂ ਕਿਹਾ ਚਲੋ ਹੁਣ ਮੈਂ ਨਾ ਵੀ ਪਹਿਲਾਂ ਭਾਂਡੇ ਸਾਫ਼ ਕਰ ਲਾਂ ਵੀ ਫਿਰ ਮੈਂ ਚਲੋ ਰੋਟੀ ਪਕਾਉਂਦੀ ਹਾਂ। ਤੇ ਫਿਰ ਮੈਂ ਭਾਂਡੇ ਸਾਫ਼ ਕਰਨ ਲੱਗ ਗਈ। ਭਾਂਡੇ ਸਾਫ਼ ਕਰਕੇ ਤੇ ਉਸ ਤੋਂ ਬਾਅਦ 'ਚ ਚਲੋ ਮੈਂ ਤੜਕਾ ਚੀਰ ਲਿਆ ਤੇ ਫਿਰ ਮੈਂ ਕਿਹਾ ਮੈਂ ਤੜਕਾ ਚੀਰ ਕੇ ਰੱਖ ਲੈਂਦੀ ਹਾਂ, ਚਲੋ ਉਦੋਂ ਨੂੰ ਦਾਲ ਵੀ ਬਣ ਜੂਗੀ। ਤੇ ਮੈਂ ਆਟਾ ਗੁੰਨ ਕੇ ਰੱਖ ਲਿਆ। ਤੇ ਗਰਮੀ ਤਾਂ ਅੱਜ ਬਹੁਤ ਜ਼ਿਆਦਾ ਹੈਗੀ।
ਤੇ ਹੁਣ ਨਾ 3-4 ਦਿਨ ਹੋ ਗਏ ਗਰਮੀ ਬਹੁਤ ਹੁੰਦੀ ਆ। ਤੇ ਅੱਜ ਤਾਂ ਪਰ ਮੈਨੂੰ ਰੋਟੀ ਵੀ ਗੈਸ ਖਤਮ ਹੋ ਗਿਆ, ਧੋਖਾ ਦੇ ਗਿਆ, ਢੋਲੀ ਖਤਮ ਹੋ ਗਈ ਤੇ ਰੋਟੀ ਮੈਨੂੰ ਚੁੱਲ੍ਹੇ 'ਤੇ ਹੀ ਬਣਾਉਣੀ ਪਊ। ਤੇ ਹੁਣ ਮੈਂ ਚਲੋ ਭਾਂਡੇ ਢੀਂਡੇ ਮਾਂਜ ਕੇ ਫਿਰ ਮੈਂ ਆਟਾ ਗੁੰਨ ਕੇ ਰੱਖ ਲਿਆ ਤੇ ਰੋਟੀ ਲੱਗ ਗਈ ਚੁੱਲ੍ਹੇ ਦੇ ਉੱਪਰ। ਹਾਂਜੀ, ਰੋਟੀ ਲਾਉਂਦੇ ਨੂੰ ਟਾਈਮ ਤਾਂ ਬਹੁਤ ਲੱਗ ਗਿਆ ਸੀਗਾ। ਤੇ ਬਾਕੀ ਇੱਕ ਆਪਣੇ ਇੱਧਰ ਚੜ੍ਹਦਾ ਸੂਰਜ ਆ ਜਾਂਦਾ ਗਾ, ਰਸੋਈ 'ਚ ਸਾਰੇ ਸਵੇਰੇ ਧੁੱਪ ਹੁੰਦੀ ਆ। ਤੇ ਹਾਂਜੀ, ਉਹ ਜਦੋਂ ਆਪਣੇ ਸਵੇਰੇ ਧੁੱਪ ਆ ਜਾਂਦੀ ਆ ਨਾ, ਫਿਰ ਵੈਸੇ ਕਈ ਵਾਰ ਵੈਸੇ ਤਾਂ ਚਲੋ ਲੱਗਦੀ ਨਹੀਂ ਹੈਗੀ, ਗੈਸ 'ਤੇ ਹੀ ਕੰਮ ਕਰਨਾ ਹੁੰਦਾ। ਹੁਣ ਜਦੋਂ ਗੈਸ ਖਤਮ ਹੋਇਆ ਵਿਆ ਤਾਂ ਕਰਕੇ ਹੁਣ ਚੁੱਲ੍ਹੇ 'ਤੇ ਕੰਮ ਕਰਨਾ ਪਿਆ। ਰੋਟੀ ਵੀ ਇਕੱਲੀ ਪਕਾਈ ਆ, ਵੈਸੇ ਆਪਣੇ ਗੋਬਰ ਗੈਸ ਹੈਗਾ। ਤੇ ਚਾਹ ਪਾਣੀ ਤਾਂ ਚਲੋ ਉਹਦੇ ਉੱਪਰ ਹੋ ਜਾਂਦਾ, ਤੇ ਰੋਟੀ ਨਹੀਂ ਉਹਦੇ ਉੱਪਰ ਲੈਂਦੀ ਕਿਉਂਕਿ ਜ਼ਿਆਦਾ ਟਾਈਮ ਲੱਗ ਜਾਂਦਾ ਰੋਟੀ ਪਕਾਉਣ ਨੂੰ ਫਿਰ ਗੈਸ ਜਿਹੜਾ ਗੋਬਰ ਗੈਸ ਆ ਉਹਦੇ ਉੱਪਰ ਤਾਂ। ਤੇ ਚਲੋ ਇਹ 'ਤੇ ਵੈਸੇ ਚੁੱਲ੍ਹੇ 'ਤੇ ਟਾਈਮ ਤਾਂ ਥੋੜ੍ਹਾ ਲੱਗਦਾ, ਤੇ ਉਹ ਪਰ ਹੁਣ ਗਿੱਝੇ ਵੇ ਨਹੀਂ ਨਾ ਹੈਗੇ, ਤਾਂ ਕਰਕੇ ਔਖਾ ਲੱਗਦਾ ਪਕਾਉਣੀ। ਤੇ ਰੋਟੀ ਪਕਾਉਂਦੇ ਪਕਾਉਂਦੇ ਖਾਸਾ ਟਾਈਮ ਹੋ ਗਿਆ ਸੀ, ਛਾਂ ਵੀ ਆ ਗਈ ਹੁਣ ਤਾਂ, ਮੁੜ ਚੱਲਿਆ ਪਰਛਾਵਾਂ। ਤੇ 9, 9:15 ਹੋ ਗਏ ਤਕਰੀਬਨ ਹੁਣ। ਤੇ ਫਿਰ ਮੈਂ ਚਲੋ ਰੋਟੀ ਖੇਤ ਨੂੰ ਬੰਨ੍ਹਣੀ ਸੀ ਤੇ ਘਰਦਿਆਂ ਨੇ ਸਾਰਿਆਂ ਨੇ ਖਾ ਲਈ ਤੇ ਬਾਬਾ ਜੀ ਵੀ ਆ ਗਏ ਦੋਨੇ ਗੁਰਦੁਆਰੇ ਵਾਲੇ, ਡਾਲੀ ਵਾਲੇ। ਤੇ ਬਸ ਹੁਣ ਮੈਂ ਚਲੋ ਖੇਤ ਵਾਲੀ ਰੋਟੀ ਵੀ ਬੰਨ੍ਹਣੀ ਹੈਗੀ। ਇਹ ਵੀ ਕਹਿੰਦੇ ਵੀ ਮੇਰੀ ਰੋਟੀ ਨਾਲ ਹੀ ਬਣਦੀ, ਵੀ ਮੈਂ ਵੀ ਘਰੇ ਨਹੀਂ ਖਾਣੀ, ਉੱਥੇ ਹੀ ਖਾਊਂਗਾ। ਤੇ ਚਲੋ ਮੈਂ ਕਿਹਾ ਵੀ ਨਾਲ ਹੀ ਬਣ ਦੂਗੀ ਰੋਟੀ ਵੀ ਤੁਹਾਡੀ। ਤੇ ਗਰਮੀ ਬਹੁਤ ਆ ਗਈ ਹੁਣ, ਤੇ ਇੱਕ ਤਾਂ ਫਿਰ ਵੀ ਚੁੱਲ੍ਹੇ ਦਾ ਸੇਕ ਹੋ ਜਾਂਦਾ, ਇੱਕ ਗਰਮੀ ਵੀ ਹੁਣ ਕਈ ਦਿਨ ਹੋ ਗਏ ਬਹੁਤ ਪੈਂਦੀ ਹੈਗੀ, ਤਾਂ ਕਰਕੇ ਐਂ ਤੇ ਔਖਾ ਹੋ ਜਾਂਦਾ ਗਾ। ਗਰਮੀ 'ਚ ਤਾਂ ਵੈਸੇ ਹੀ ਕੰਮ ਕਰਨਾ ਔਖਾ ਹੋ ਜਾਂਦਾ। ਤੇ ਮੇਰੇ ਤੋਂ ਨਾ ਆਹ ਜਿਹੜਾ ਆਪਣਾ ਕੈਮਰਾ ਰੱਖਿਆ ਹੋਇਆ ਹੈਗਾ ਮੋਬਾਇਲ ਵੀਡੀਓ ਵਾਸਤੇ, ਵੀ ਉਹ ਮੈਥੋਂ ਦੂਸਰੇ ਪਾਸੇ ਰੱਖਿਆ ਗਿਆ, ਤਾਂ ਕਰਕੇ ਵੀਡੀਓ 'ਚ ਥੋੜ੍ਹਾ ਜਿਹਾ ਹਨੇਰਾ ਜਿਹਾ ਲੱਗਦਾ। ਜਦੋਂ ਮੈਂ ਰੋਟੀ ਬੰਨ੍ਹਦੀ ਹਾਂ ਉਦੋਂ ਤਾਂ ਮੈਂ ਬਿਲਕੁਲ ਹੀ ਅੰਦਰਲੀ ਸਾਈਡ ਰੱਖਤਾ, ਜਿੱਥੇ ਆਪਣਾ ਵੀ ਧੁੱਪ ਕੰਨੀ ਮੂੰਹ ਹੈਗਾ ਉਹਦਾ, ਤਾਂ ਕਰਕੇ ਨਾ ਹਨੇਰਾ ਜਿਹਾ ਲੱਗਦਾ ਜ਼ਿਆਦਾ। ਫਿਰ ਮੈਂ ਵੀਡੀਓ ਨੂੰ ਥੋੜ੍ਹਾ ਜਿਹਾ ਫਾਸਟ ਹੀ ਕਰਕੇ ਲੰਘਾ ਤਾ। ਮੈਂ ਕਿਹਾ ਚਲੋ ਹੁਣ ਬਣਾਈ ਵੀ ਤਾਂ ਹੈਗੀ ਹੋਈ ਆ, ਵੀ ਵਿੱਚ ਹੀ ਲਾ ਦਿੰਦੇ ਹਾਂ, ਮਿਹਨਤ ਤਾਂ ਕੀਤੀ ਹੋਈ ਆ ਬਣਾਉਣ 'ਤੇ। ਤੇ ਮੈਂ ਥੋੜ੍ਹੀ ਜਿਹੀ ਵਿੱਚ ਲਾਤੀ ਉਹ ਵੀਡੀਓ।
ਕਿਉਂਕਿ ਵੀ ਦੁਪਹਿਰ ਵੇਲੇ ਨੂੰ ਜਦੋਂ ਰੋਟੀ ਪਕਾਉਣੀ ਆ, ਉਦੋਂ ਨੂੰ ਆਪਣੇ ਆ ਗਈ ਗੈਸ ਵਾਲੀ ਢੋਲੀ ਭਰਾ ਲਈ ਅਤੇ ਬਾਕੀ ਦਾਲ ਆਪਣੇ ਬਣੀ ਹੋਈ ਹੋਈ ਆ, ਅਤੇ ਤਾਂ ਕਰਕੇ ਚਲੋ ਰੋਟੀਆਂ ਹੀ ਲਾਉਣੀਆਂ ਨੇ। ਅਤੇ ਉਸ ਤੋਂ ਬਾਅਦ 'ਚ ਮੈਂ ਕਰੀ ਆ ਗਈ ਸਾਫ਼ ਸਫਾਈ ਰਸੋਈ ਦੀ। ਅਤੇ ਰਸੋਈ ਦੀ ਸਾਫ਼ ਸਫਾਈ ਕਰਦੇ ਕਰਦੇ ਮੈਂ ਕਿਹਾ ਚਲੋ ਵੀ ਹੁਣ 10:30 ਦਾ ਟਾਈਮ ਹੋ ਗਿਆ ਸੀ। ਫਿਰ ਮੈਂ ਕਿਹਾ ਵੀ ਚਲੋ ਹੁਣ ਚਾਹ ਵੀ ਨਾਲ ਹੀ ਧਰ ਦਿੰਦੀ ਹਾਂ, ਅਤੇ ਨਾ ਚਾਹ ਬਣ ਜੂ ਨਾ ਸਾਫ਼ ਸਫਾਈ ਹੋ ਜੂ, ਦੋਨੇ ਕੰਮ ਇਕੱਠੇ ਹੀ ਹੋ ਜਾਣਗੇ। ਫਿਰ ਮੈਂ ਸ਼ਾਮ ਨੂੰ ਚਲੋ ਵੀ ਦਾਲ ਬਣੀ ਕਰਕੇ ਫਿਰ ਮੈਂ ਕਿਹਾ ਵੀ ਜਦੋਂ ਜਵਾਕ ਆ ਜਾਂਦੇ ਆ ਨਾ, ਉਦੋਂ ਤਾਂ ਬਸ ਮਸਾਂ ਹੀ ਕੰਮ ਹੁੰਦਾ ਥੋੜ੍ਹਾ ਬਹੁਤਾ ਹੀ, ਫਿਰ ਉਹਨਾਂ ਨੂੰ ਪੜ੍ਹਾਉਣਾ ਵੀ ਹੁੰਦਾ।
ਤੇ ਬਾਕੀ ਕੋਲੇ ਬੈਠੇ ਬਿਨਾਂ ਕੋਈ ਕੰਮ ਨਹੀਂ ਕਰਦੇ। ਤੇ ਮੈਂ ਕਿਹਾ ਚੱਲ ਵੀ ਹੁਣ ਮੈਂ ਕੰਮ ਕਰਕੇ ਸਵੇਰ ਦਾ, ਫਿਰ ਸ਼ਾਮ ਨੂੰ ਕਰੇਲੇ ਬਣਾਉਣੇ ਸੀ ਭਰਵੇਂ, ਉਹਨਾਂ ਨੂੰ ਵੀ ਟਾਈਮ ਖਾਸਾ ਲੱਗ ਜਾਂਦਾ। ਚਲੋ ਮੈਂ ਕਿਹਾ ਮੈਂ ਕੱਟ ਕੁੱਟ ਕੇ ਰੱਖ ਲੂੰ, ਚੱਲ ਬਣਾ ਤਾਂ ਬਣਾਉਣੇ ਤਾਂ ਉਹ ਫਿਰ ਥੋੜ੍ਹਾ ਟਾਈਮ ਹੀ ਲੱਗਦਾ ਅਤੇ ਸਬਜ਼ੀ ਚੀਰਨ ਨੂੰ ਵੱਧ ਟਾਈਮ ਲੱਗ ਜਾਂਦਾ। ਗੈਰੀ ਨੂੰ ਪਤਾ ਲੱਗ ਗਿਆ ਵੀ, ਤੇ ਗੈਰੀ ਕਹਿੰਦਾ, ਮੰਮਾ ਮੈਂ ਨਹੀਂ ਉਹ ਖਾਣੇ ਹੈਗੇ ਕਰੇਲੇ, ਮੈਨੂੰ ਤਾਂ ਕਹਿੰਦਾ ਕੌੜੇ ਲੱਗਦੇ ਆ। ਤੇ ਉਦੋਂ ਤਾਂ ਮੈਂ ਕਹਿ ਤਾ, ਮੈਂ ਕਿਹਾ ਚੱਲ ਕੋਈ ਨਾ ਪੁੱਤ ਵੀ ਨਾ ਖਾਈਂ, ਵੀ ਕੋਈ ਨਾ ਤੂੰ ਹੋਰ ਸਬਜ਼ੀ ਖਾ ਲਈ ਕੁਛ, ਚਾਹੇ ਦਹੀਂ ਨਾਲ ਖਾ ਲਈ। ਤੇ ਪਰ ਮੈਨੂੰ ਫਿਰ ਐਂ ਜਿਹੇ ਲੱਗਿਆ, ਮੈਂ ਕਿਹਾ ਵੀ ਫਿਰ ਖਾਊਗਾ ਕਾਹਦੇ ਨਾਲ? ਇੱਕ ਇਹਨੂੰ ਦਾਲ ਸਬਜ਼ੀ ਤਾਂ ਜ਼ਰੂਰ ਚਾਹੀਦੀ ਹੁੰਦੀ ਆ ਨਾਲ, ਤੇ ਚਟਨੀ ਨਾਲ ਵੀ ਨਹੀਂ ਖਾਂਦਾ, ਨਹੀਂ ਤਾਂ ਚੱਲ ਚਟਨੀ ਬਣਾ ਦਈਏ। ਤੇ ਫਿਰ ਮੈਨੂੰ ਚਲੋ ਆਈਡੀਆ ਆ ਗਿਆ, ਮੈਂ ਜਿਹੜਾ ਮਸਾਲਾ ਵੱਧ ਬਣ ਗਿਆ ਸੀ ਮੈਥੋਂ ਤੇ ਕਰੇਲਿਆਂ ਵਿੱਚ ਪਾਉਣ ਵਾਸਤੇ, ਚਲੋ ਮੈਂ ਉਹ 'ਚੋਂ ਹੀ ਇੱਕ ਚਮਚਾ ਲੈ ਲਿਆ ਤੇ ਦੁੱਧ ਨੂੰ ਉਬਾਲਾ ਦਿੱਤਾ ਹੋਇਆ ਸੀ, ਮੈਂ ਉਹਦੇ ਵਿੱਚ ਹੀ ਥੋੜ੍ਹਾ ਜਿਹਾ ਦੁੱਧ ਪਾਤਾ, ਪਰ ਉਹਨੂੰ ਪਤਾ ਨਹੀਂ ਲੱਗਿਆ ਵੀ ਇਹ ਮਸਾਲਾ ਹੀ ਆ ਇਹਦੇ ਵਾਲਾ, ਕਰੇਲਿਆਂ ਵਾਲਾ, ਤੇ ਵਧੀਆ ਖੁਸ਼ ਹੋ ਕੇ ਖਾ ਗਿਆ। ਤੇ ਚਲੋ ਆਪ ਨੂੰ ਵੀ ਐਂ ਜਿਹੇ ਹੋ ਜਾਂਦਾ ਵੀ ਜਦੋਂ ਜਵਾਕ ਰੱਜ ਕੇ ਰੋਟੀ ਜਿਹੀ ਖਾ ਲਵੇ, ਫਿਰ ਸੌਖਾ ਹੋ ਜਾਂਦਾ। ਹਾਂਜੀ, ਫੇਰ ਨਾ ਨਹੀਂ ਟੈਨਸ਼ਨ ਜਿਹੀ ਰਹਿੰਦੀ ਆ ਆਪ ਨੂੰ ਵੀ ਨਹੀਂ ਰੋਟੀ ਵਧੀਆ ਲੱਗਦੀ, ਵੀ ਜਵਾਕ ਵਿਚਾਰਾ ਭੁੱਖਾ ਹੀ ਸੌਂ ਗਿਆ। ਤੇ ਚਲੋ ਹੁਣ ਵਧੀਆ ਰੋਟੀ ਖਾ ਲਈ ਰੱਜ ਕੇ, ਤੇ ਵੀ ਮੈਨੂੰ ਐਂ ਹੋ ਜਾਂਦਾ ਵੀ ਚਲੋ ਉਹ ਹੋ ਗਿਆ ਵੀ ਹੁਣ ਆਪਾਂ ਵੀ ਰੋਟੀ ਖਾ ਲੈਂਦੇ ਹਾਂ। ਤੇ ਬਾਕੀ ਇਹ ਸੌਂ ਵੀ ਜਲਦੀ ਜਾਂਦਾ ਗਾ ਰਾਤ ਨੂੰ, ਤੇ ਸਵੇਰੇ ਜਲਦੀ ਉੱਠ ਖੜ੍ਹਦਾ। ਤੇ ਮੈਨੂੰ ਐਂ ਹੁੰਦਾ ਗਾ ਵੀ ਕੰਮ ਧੰਦਾ ਕਰ ਲਾਂ। ਬਾਕੀ ਛੁੱਟੀ ਵਾਲੇ ਦਿਨ ਤਾਂ ਖਾਸ ਕਰਕੇ ਜਲਦੀ ਉੱਠ ਖੜ੍ਹਦਾ ਹੁੰਦਾ। ਤੇ ਹਾਂਜੀ, ਜੇਕਰ ਆਪਾਂ ਨੂੰ ਆਪਣੀ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਤੇ ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਤੇ ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਹੁਣ ਆਪਾਂ ਵੀਡੀਓ ਇੱਥੇ ਹੀ ਵੀਡੀਓ ਦਾ ਆਪਾਂ ਕਰ ਦਿਆਂਗੇ ਐਂਡ। ਤੇ ਓਕੇ ਜੀ, ਬਾਏ ਬਾਏ, ਧੰਨਵਾਦ।